ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਤ ਸੰਗਤ, ਰਸਨਾ ਪਵਿੱਤਰ ਕਰੋ, ਫਤਿਹ ਗਜਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤ ਸੰਗਤ ਜੀ, ਅਕਾਲ ਪੁਰਖ ਵਾਹਿਗੁਰੂ ਦੇ ਦੁਲਾਰੇ, ਕਲਗੀਧਰ ਪਾਤਸ਼ਾਹ ਦੇ ਲਾਲ, ਲਖਤੇ ਜਿਗਰ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੇ ਬਾਬਤ ਗੁਰਬਾਣੀ ਦਾ ਫਰਮਾਨ ਹੈ, ਦੇਖਤ ਦਰਸ ਪਾਪ ਸਭ ਨਾਸਹਿ, ਪਵਿੱਤ ਪਰਮ ਪਦ ਪਾਏ। ਜਿਹਦੇ ਦਰਸ਼ਨ ਕਰਦਿਆਂ ਸਾਰ ਸਾਰੇ ਪਾਪਾਂ ਦਾ ਖਾਤਮਾ ਹੋ ਜਾਵੇ ਤੇ ਪਵਿੱਤਰਤਾ ਆ ਜਾਵੇ ਤੇ ਪਰਮ ਪਦ ਦੀ ਪ੍ਰਾਪਤੀ ਹੋ ਜਾਵੇ, ਐਸਾ ਜੇ ਕੋਈ ਸੰਸਾਰ ਦੇ ਵਿੱਚ ਹੈ ਜੋ ਅੱਜ ਵੀ ਸੰਸਾਰ ਦੇ ਅੰਦਰ ਵਿਚਰ ਰਿਹਾ ਹੈ, ਸਤ ਸੰਗਤ ਜੀ, ਉਹ ਮੇਰੇ ਪਿਆਰੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ, ਜਿਨ੍ਹਾਂ ਦੇ ਕੇਵਲ ਦਰਸ਼ਨ ਮਾਤਰ ਨਾਲ ਹੀ ਐਸੀ ਅਵਸਥਾ ਜਿਹੜੀ ਹੈ ਸਾਨੂੰ ਪ੍ਰਾਪਤੀ ਹੋ ਜਾਂਦੀ ਹੈ ਐਸੀ ਅਵਸਥਾ ਦੀ। ਤੇ ਸਾਧ ਸੰਗਤ, ਜਿੰਨਾ ਚਿਰ ਵਾਹਿਗੁਰੂ ਦੀ ਕਿਰਪਾ ਨਹੀਂ ਹੁੰਦੀ, ਓਨਾ ਦੇਰ ਤੱਕ ਐਸੇ ਪੂਰਨ ਪੁਰਖ ਨਹੀਂ ਮਿਲਿਆ ਕਰਦੇ, ਜਿਹੜੇ ਅਗਿਆਨ ਦਾ ਜਿਹੜਾ ਭਰਮ ਹੈ ਉਹਨੂੰ ਨਾਸ਼ ਕਰ ਦਿੰਦੇ ਨੇ। ਸਾਧ ਸੰਗਤ ਜੀ, ਜਦੋਂ ਪਰਮਾਤਮਾ ਦੇ ਉਸ ਪਿਆਰੇ ਨੂੰ ਮਿਲ ਲਈਦਾ ਹੈ ਨਾ, ਉਸ ਪਰਮਾਤਮਾ ਦੇ ਲਾਲ ਨੂੰ ਮਿਲ ਲਈਦਾ ਆ, ਅੰਤਰ ਨਿਤ ਹਿਰਦੈ ਹਰ ਗੁਣ ਗਾਵੈ। ਜਦੋਂ ਐਸੇ ਪਿਆਰੇ ਨੂੰ ਮਿਲ ਲਈਦਾ ਏ, ਬਾਬਾ ਦੀਪ ਸਿੰਘ ਜੀ ਵਰਗੇ ਪਿਆਰੇ ਨੂੰ, ਤਾਂ ਸਾਰੀਆਂ ਮਨ ਦੀਆਂ ਜਿਹੜੀਆਂ ਕਲਪਨਾਵਾਂ ਨੇ ਉਹ ਖਤਮ ਹੋ ਜਾਂਦੀਆਂ ਨੇ। ਮਨ ਦੇ ਅੰਦਰ ਸ਼ਾਂਤੀ ਹੋ ਜਾਂਦੀ ਹੈ, ਫਿਰ ਹਿਰਦੇ ਦੇ ਅੰਦਰ ਵਿਗਾਸ ਆ ਜਾਂਦਾ ਹੈ, ਖੇੜਾ ਆ ਜਾਂਦਾ ਹੈ। ਉਹ ਖੇੜਾ ਚੁੱਪ ਨਹੀਂ ਕਰਾਉਂਦਾ, ਉਦਾਸ ਨਹੀਂ ਕਰਾਉਂਦਾ, ਮੱਥਾ ਘੁੱਟਿਆ ਹੋਇਆ ਨਹੀਂ ਰਹਿੰਦਾ, ਮੱਥਾ ਖੁੱਲ੍ਹ ਜਾਂਦਾ ਹੈ। ਉਹਦੇ ਅੰਦਰੋਂ ਇੱਕ ਧੁਨੀ ਉੱਠਦੀ ਹੈ, ਉਹ ਧੁਨੀ ਹੈ ਸ਼ਬਦ ਦੀ। ਤੇ ਉਹ ਗਾਉਂਦਾ ਹੈ, ਫਿਰ ਉਸ ਧੁਨੀ ਨੂੰ ਸਾਂਝਾ ਵੀ ਕਰਦਾ ਹੈ, ਆਪ ਵੀ ਗਾਉਂਦਾ ਹੈ ਤੇ ਦੂਸਰਿਆਂ ਨਾਲ ਵੀ ਸਾਂਝਾ ਕਰਦਾ ਹੈ। ਸੋ ਐਸਾ ਜੇ ਕੋਈ ਜਹਾਨ ਦੇ ਅੰਦਰ ਪੂਰਨ ਪੁਰਖ ਹੈ ਜੋ ਅੱਜ ਵੀ ਵਿਚਰ ਰਿਹਾ ਹੈ, ਸਾਧ ਸੰਗਤ ਜੀ, ਉਹ ਮੇਰੇ ਪਿਆਰੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ, ਜਿਨ੍ਹਾਂ ਦੀ ਸੰਗਤ ਦੇ ਦਰਸ਼ਨ ਕਰਨ ਦੇ ਨਾਲ, ਜਿਨ੍ਹਾਂ ਦੇ ਦਰ ਤੇ ਜਾ ਕੇ ਨਤਮਸਤਕ ਹੋਣ ਦੇ ਨਾਲ ਸਾਡੇ ਅੰਦਰ ਦੇ ਜਿਹੜੇ ਕਰੋੜਾਂ ਪਾਪ ਨੇ ਉਹ ਦੂਰ ਹੋਣਾ ਸ਼ੁਰੂ ਹੋ ਜਾਂਦੇ ਨੇ, ਜਿਹੜੀਆਂ ਮਨ ਦੀਆਂ ਬਲਾਵਾਂ ਨੇ ਉਹ ਦੂਰ ਭੱਜਣਾ ਸ਼ੁਰੂ ਹੋ ਜਾਂਦੀਆਂ ਨੇ ਤੇ ਅੰਦਰ ਜਿਹੜੇ ਨੇ ਰੱਬੀ ਗੁਣ, ਈਸ਼ਵਰੀ ਗੁਣ ਜਿਹੜੇ ਨੇ ਪ੍ਰਵੇਸ਼ ਕਰਨਾ ਸ਼ੁਰੂ ਕਰ ਦਿੰਦੇ ਨੇ। ਸਾਧ ਸੰਗਤ ਜੀ, ਕੇਵਲ ਦਰਸ਼ਨ ਮਾਤਰ ਨਾਲ। ਜਿਹੜੇ ਬਾਬਾ ਦੀਪ ਸਿੰਘ ਜੀ ਦੇ ਨਾਮ ਦਾ ਧਿਆਨ ਧਰਦੇ ਨੇ, ਬਾਬਾ ਦੀਪ ਸਿੰਘ ਜੀ ਦਾ ਧਿਆਨ ਧਰਦੇ ਨੇ, ਸਾਧ ਸੰਗਤ ਜੀ, ਉਹਨਾਂ ਦਾ ਮਨ ਜਿਹੜਾ ਬੜੀ ਉੱਚੀ ਅਵਸਥਾ ਵੱਲ ਨੂੰ ਤੁਰਨਾ ਸ਼ੁਰੂ ਹੋ ਜਾਂਦਾ। ਉਹਨਾਂ ਦੇ ਅੰਦਰ ਦਾ ਜਿਹੜਾ ਅਗਿਆਨ ਹੈ ਉਹ ਦੂਰ ਹੋਣਾ ਸ਼ੁਰੂ ਹੋ ਜਾਂਦਾ ਹੈ। ਉਹਨਾਂ ਦੇ ਉੱਪਰ ਜਿਹੜੀ ਆ ਗੁਰੂ ਮਹਾਰਾਜ ਦੀ, ਅਕਾਲ ਪੁਰਖ ਪਰਮੇਸ਼ਵਰ ਪਿਤਾ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਹੈ, ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਪਿਆਰੇ ਬਾਬਾ ਦੀਪ ਸਿੰਘ ਜੀ ਦੇ ਨਾਮ ਦਾ ਧਿਆਨ ਧਰਦਾ ਹੈ। ਸਾਧ ਸੰਗਤ ਜੀ, ਅਸੀਂ ਨਿੱਤਾਬੱਧ ਸਾਖੀਆਂ, ਹੱਡ ਬੀਤੀਆਂ ਸਾਂਝੀਆਂ ਕਰਦੇ ਹਾਂ ਕਿ ਕਿਵੇਂ ਮੇਰੇ ਪਿਆਰੇ ਬਾਬਾ ਜੀ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਅੱਜ ਵੀ ਸੰਗਤ ਦੇ ਉੱਪਰ ਕਿਰਪਾ ਕਰ ਰਹੇ ਨੇ, ਉਹਨਾਂ ਦੇ ਨਾਲ ਵਰਤ ਰਹੇ ਨੇ, ਉਹਨਾਂ ਦੀਆਂ ਝੋਲੀਆਂ ਭਰ ਰਹੇ ਨੇ ਸਾਧ ਸੰਗਤ ਜੀ। ਤੇ ਉਹਨਾਂ ਤੇ ਕਿਵੇਂ ਨਿਹਾਲ ਹੁੰਦੇ ਨੇ, ਕਿਵੇਂ ਉਹਨਾਂ ਨੂੰ ਬਖਸ਼ਿਸ਼ਾਂ ਦੇ ਦੇ ਕੇ, ਦੇ ਦੇ ਕੇ ਨਿਹਾਲ ਨੋ ਨਿਹਾਲ ਕਰਕੇ ਭੇਜਦੇ ਨੇ। ਕੋਈ ਵੀ ਐਸਾ ਸ਼ਖਸ ਨਹੀਂ ਹੋਏਗਾ ਜਿਹੜਾ ਕਵੇ ਬਾਬਾ ਦੀਪ ਸਿੰਘ ਜੀ ਨੇ ਮੇਰਾ ਮਾੜਾ ਕੀਤਾ, ਕਿਉਂਕਿ ਸਾਧ ਸੰਗਤ ਜੀ ਜਿਹੜੇ ਐਸੇ ਪੁਰਸ਼ ਹੁੰਦੇ ਨੇ, ਮਹਾਂਪੁਰਸ਼ ਹੁੰਦੇ ਨੇ, ਜਿਨ੍ਹਾਂ ਨੇ ਥਾਪੜਾ ਗੁਰੂ ਕਲਗੀਧਰ ਪਾਤਸ਼ਾਹ ਦਾ ਲਿਆ ਹੋਵੇ, ਸਾਧ ਸੰਗਤ ਜੀ ਉਹ ਫਿਰ ਹਰ ਕਿਸੇ ਦਾ ਭਲਾ ਕਰਦੇ ਆ। ਕੋਈ ਮਾੜਾ ਵੀ ਆ ਜਾਵੇ, ਮਾੜੇ ਖੋਟੇ ਕਰਮਾਂ ਵਾਲਾ ਵੀ ਆ ਜਾਵੇ ਸਾਧ ਸੰਗਤ ਜੀ, ਫਿਰ ਉਹਦੇ ਖੋਟੇ ਕਰਮਾਂ ਨੂੰ ਸ਼ੁੱਧ ਕਰਮਾਂ ਵਿੱਚ ਤਬਦੀਲ ਕਰਨ ਦੀ ਸ਼ਕਤੀ ਰੱਖਦੇ ਨੇ ਤੇ ਉਹਨਾਂ ਦੇ ਖੋਟੇ ਕਰਮਾਂ ਨੂੰ ਸ਼ੁੱਧ ਕਰਕੇ ਫਿਰ ਉਹਨਾਂ ਦੀਆਂ ਝੋਲੀਆਂ ਭਰਦੇ ਨੇ ਸਾਧ ਸੰਗਤ। ਸਾਧ ਸੰਗਤ ਜੀ, ਅਸੀਂ ਨਿੱਤਾਬੱਧ ਜਿਹੜੀਆਂ ਸਾਖੀਆਂ, ਹੱਡ ਬੀਤੀਆਂ ਸਾਂਝੀਆਂ ਕਰਦੇ ਹਾਂ ਕਿ ਕਿਵੇਂ ਮੇਰੇ ਪਿਆਰੇ ਬਾਬਾ ਜੀ ਆਪਣੇ ਦਰ ਤੇ ਆਉਣ ਵਾਲੀ ਸੰਗਤ ਦੀਆਂ ਝੋਲੀਆਂ ਭਰਦੇ ਨੇ, ਕਿਵੇਂ ਉਹਨਾਂ ਦੇ ਨਾਲ ਪ੍ਰਤੱਖ ਹੋ ਕੇ ਵਿਚਰਦੇ ਨੇ। ਸਾਧ ਸੰਗਤ ਜੀ, ਐਸੀ ਬਖਸ਼ਿਸ਼ ਹੁੰਦੀ ਹੈ ਸ਼ਹੀਦ ਸਿੰਘਾਂ ਦੀ ਜਿਹੜੀ ਪ੍ਰਤੱਖ ਹੋ ਕੇ ਵਰਤਦੀ ਹੈ। ਪਹਿਲਾਂ ਗੁਪਤ ਵਰਤਦੇ ਸੀ ਤੇ ਅੱਜ ਤੇ ਹੁਣ ਜਿਹੜੇ ਨੇ ਉਹ ਸ਼ਹੀਦ ਸਿੰਘ ਪ੍ਰਤੱਖ ਹੁੰਦੇ ਨੇ ਸਾਧ ਸੰਗਤ ਜੀ। ਤੇ ਸੰਗਤ ਜਿਹੜੀ ਹੈ ਉਹ ਫਿਰ ਆਪਣੀਆਂ ਹੱਡ ਬੀਤੀਆਂ ਸਾਂਝੀਆਂ ਕਰਦੀ ਹੈ ਤਾਂ ਜੋ ਸਾਰੀ ਦੁਨੀਆ ਦਾ, ਸਾਰੀ ਲੋਕਾਈ ਦਾ ਭਲਾ ਹੋ ਸਕੇ। ਕਿਉਂਕਿ ਸਾਧ ਸੰਗਤ ਜੀ ਸਾਰੀ ਦੁਨੀਆ ਦੁਖੀ ਹੈ, ਕੋਈ ਸੁਖੀ ਨਹੀਂ ਅੱਜ ਦੇ ਸੰਸਾਰ ਦੇ ਵਿੱਚ, ਕਿਉਂਕਿ ਸਮਾਂ ਕਲਯੁਗ ਦਾ ਹੈ। ਇਹਦੇ ਵਿੱਚ ਅਸੀਂ ਦੁਖੀ ਹਾਂ ਕਿਉਂਕਿ ਅਸੀਂ ਨਾਮ ਨੂੰ ਵਿਸਾਰਿਆ ਹੋਇਆ ਹੈ। ਸੁਖੀ ਕੌਣ ਨੇ? ਜਿਹੜੇ ਹਰੀ ਦੇ ਪਿਆਰੇ ਨੇ, ਉਸ ਪਰਮੇਸ਼ਵਰ ਦਾ ਨਾਮ ਜਪਦੇ ਨੇ। ਇਸ ਕਰਕੇ ਜਦੋਂ ਬੰਦੇ ਤੇ ਦੁੱਖ ਆਉਂਦਾ ਹੈ ਫਿਰ ਉਹ ਬੜੀ ਥਾਈਂ ਟੱਕਰਾਂ ਮਾਰਦਾ ਆ, ਭੱਜਦਾ ਏ। ਜਦੋਂ ਹੱਥ ਖੜ੍ਹੇ ਹੋ ਜਾਂਦੇ ਨੇ ਫਿਰ ਰੱਬ ਚੇਤੇ ਆ ਜਾਂਦਾ ਹੈ, ਫਿਰ ਗੁਰੂ ਚੇਤੇ ਆ ਜਾਂਦਾ ਹੈ। ਤੇ ਸਾਧ ਸੰਗਤ, ਦੁੱਖ ਸਾਰਿਆਂ ਦੇ ਹੀ ਨੇ। ਹੁਣ ਕੋਈ ਮਨ ਦੀ ਖੁਸ਼ੀ ਵਾਸਤੇ, ਮਨ ਦੀ ਸ਼ਾਂਤੀ ਵਾਸਤੇ ਬਾਬਾ ਜੀ ਦਾ ਦਰ ਮੱਲਦਾ ਏ, ਕੋਈ ਤਨ ਦੀ ਖੁਸ਼ੀ ਦੇ ਵਾਸਤੇ, ਤਨ ਦੀ ਤੰਦਰੁਸਤੀ ਦੇ ਵਾਸਤੇ, ਕੋਈ ਕਿਸੇ ਇੱਛਾ ਵਾਸਤੇ, ਕੋਈ ਕਿਸੇ ਰਿਸ਼ਤਾ ਵਾਸਤੇ। ਤੇ ਬਾਬਾ ਦੀਪ ਸਿੰਘ ਜੀ ਹਰ ਇੱਕ ਜਿਹੜੀ ਆ ਸਾਡੀ ਆਸ ਮੁਰਾਦ ਨੂੰ ਪੂਰਿਆਂ ਕਰਦੇ ਨੇ, ਕਿਸੇ ਨੂੰ ਨਿਰਾਸ਼ ਨਹੀਂ ਕਰਦੇ ਸਾਧ ਸੰਗਤ ਜੀ। ਬਸ ਇਹ ਹੈ ਕਿ ਸ਼ਰਧਾ ਭਰੋਸਾ ਜਿਹੜੀ ਉਹ ਪਰਪੱਕ ਹੋਵੇ। ਤੇ ਜਦੋਂ ਸਮਾਂ ਆਉਂਦਾ ਆ ਕਿ ਕਦੋਂ ਬਾਬਾ ਦੀਪ ਸਿੰਘ ਜੀ ਨੇ ਝੋਲੀ ਭਰਨੀ ਹੈ, ਬਾਬਾ ਜੀ ਚਾਹੁਣ ਸਕਿੰਟਾਂ ਦੇ ਵਿੱਚ ਝੋਲੀਆਂ ਭਰ ਦੇਣਾ। ਇਹ ਬਾਬਾ ਦੀਪ ਸਿੰਘ ਜੀ ਤੇ ਆ ਉਹ ਵੀ ਉਹ ਕਦੋਂ ਖੁਸ਼ ਹੁੰਦੇ ਨੇ ਸਾਧ ਸੰਗਤ ਜੀ। ਅੱਜ ਜਿਹੜੀ ਅਸੀਂ ਹੱਡ ਬੀਤੀ ਸਾਖੀ ਸਾਂਝੀ ਕਰਨੀ ਆ ਸਾਧ ਸੰਗਤ ਜੀ, ਇੱਕ ਭੈਣ, ਇੱਕ ਮਾਤਾ, ਉਹ ਆਪਣੀ ਹੱਡ ਬੀਤੀ ਸੁਣਾਉਂਦੀ ਆ ਸਾਧ ਸੰਗਤ। ਇਹ ਮਾਤਾ ਨਾਲ ਜਿਹੜੀ ਸ਼ਹੀਦ ਸਿੰਘ ਵਰਤਦੇ ਨੇ, ਉਹ ਮਾਤਾ ਦੀ ਜਿਹੜੀ ਬੇਟੀ ਆ, ਉਹ ਬੇਟੀ ਨੇ ਮੈਸੇਜ ਕਰਕੇ, ਮੈਸੇਜ ਦੇ ਜ਼ਰੀਏ, DM ਦੇ ਜ਼ਰੀਏ ਆਪਣੀ ਇਹ ਜਿਹੜੀ ਹੱਡ ਬੀਤੀ ਸੁਣਾਈ। ਉਹ ਭੈਣ ਦੱਸਦੀ ਹੈ ਕਿ ਮੇਰੀ ਮਾਤਾ ਜਿਹੜੀ ਹੈ ਬਾਬਾ ਦੀਪ ਸਿੰਘ ਜੀ ਦੇ ਉੱਪਰ ਬੜੀ ਸ਼ਰਧਾ ਰੱਖਦੀ ਤੇ ਕਹਿੰਦੀ ਮੇਰੇ ਪਿਤਾ ਦੀ ਬਚਪਨ 'ਚ ਹੀ ਡੈਥ ਹੋ ਜਾਂਦੀ ਆ। ਜਦੋਂ ਮੇਰਾ ਬਚਪਨਾ ਹੁੰਦਾ ਹੈ, ਉਹ ਭੈਣ ਦੱਸਦੀ ਆ ਕਿ ਮੇਰੇ ਪਿਤਾ ਦੀ ਡੈਥ ਹੋ ਜਾਂਦੀ, ਉਸ ਸਮੇਂ ਮੇਰੀ ਜਿਹੜੀ ਉਮਰ ਸੀ ਸਿਰਫ 11 ਸਾਲ ਸੀ। ਕਹਿੰਦੀ ਕਿ ਸਾਡੀ ਮਾਂ ਨੇ ਸਾਨੂੰ ਕਿਵੇਂ ਪਾਲਿਆ ਸਾਨੂੰ ਪਤਾ ਹੈ, ਅਸੀਂ ਦੇਖਿਆ ਹੈ ਮਾਂ ਨੂੰ ਵੀ ਕਿੰਨੇ ਕਿੰਨੇ ਔਖਿਆਂ ਸਮਾਂ ਗੁਜ਼ਾਰ ਕੇ ਤੇ ਸਾਨੂੰ ਪੜ੍ਹਾਇਆ ਲਿਖਾਇਆ, ਸਾਡਾ ਪਾਲਣ ਪੋਸ਼ਣ ਕੀਤਾ। ਕਹਿੰਦੀ ਕਿ ਅਸੀਂ ਦੇਖਦੇ ਸੀ ਕਿ ਮਾਤਾ ਜਿੰਨੀ ਮਰਜ਼ੀ ਤੰਗ ਹੋਵੇ, ਬਿਮਾਰ ਹੋਵੇ, ਉਹ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾਣਾ ਨਹੀਂ ਛੱਡਦੀ। ਉੱਥੇ ਜਾਣਾ ਉਹਨੇ, ਉੱਥੇ ਜਾ ਕੇ ਜ਼ਰੂਰ ਸੇਵਾ ਕਰਨੀ। ਪਿੱਛੇ ਜਦੋਂ ਰਸਤੇ ਵਿੱਚ ਆਉਣਾ, ਸ਼ਾਇਦ ਉਹ ਥੱਕੀ ਹੋਵੇ, ਉਹਦਾ ਚਿਹਰੇ ਤੋਂ ਲੱਗੇ ਕਿ ਉਹ ਬਹੁਤ ਥੱਕੀ ਆ, ਪਰ ਕਹਿੰਦੀ ਜਦੋਂ ਉਹ ਦਰਸ਼ਨੀ ਡਿਉਢੀ ਬਾਬਾ ਦੀਪ ਸਿੰਘ ਜੀ ਦੇ ਦਰ ਦੀ ਲੰਘ ਜਾਣੀ ਉਹਨੇ, ਤੇ ਅੰਦਰੋਂ ਜਾ ਕੇ ਉਹਨੇ ਐਵੇਂ ਚੁਸਤ ਹੋ ਜਾਣਾ ਜਿਵੇਂ ਮਤਲਬ ਛੋਟਾ ਬੱਚਾ ਹੋਵੇ। ਐਡਾ ਖੇੜਾ, ਐਡਾ ਚਾਅ ਸੀ ਉਹਦੇ ਮਨ ਦੇ ਅੰਦਰ ਸਾਧ ਸੰਗਤ। ਤੇ ਕਹਿੰਦੀ ਕਿ ਉਹ ਮਾਤਾ ਜਿਹੜੀ ਆ, ਕਹਿੰਦੀ ਕਿ ਮੇਰੀ ਸੇਵਾ ਕਰਦੀ ਹੈ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾ ਕੇ। ਤੇ ਮੈਂ ਵੀ ਸਮਾਂ ਗੁਜ਼ਰਦਾ ਆ ਤੇ ਮੈਨੂੰ ਵੀ ਮਾਤਾ ਨਾਲ ਲੈ ਕੇ ਜਾਂਦੀ, ਮੈਂ ਵੀ ਉੱਥੇ ਜਾ ਕੇ ਦੇਖਦੀ ਤੇ ਨਾਲ ਮਾਤਾ ਮੇਰੇ ਕੋਲ ਵੀ ਸੇਵਾ ਕਰਾਉਂਦੀ, ਅਸੀਂ ਦੋਵੇਂ ਮਾਂ ਧੀ ਰਲ ਕੇ ਸੇਵਾ ਕਰਦੇ ਹਾਂ। ਕਹਿੰਦੀ ਕਿ ਸਾਡਾ ਕੋਈ ਹੋਰ ਨਹੀਂ ਸੀ, ਰਿਸ਼ਤੇਦਾਰ ਜਿਹੜੇ ਸੀ ਉਹਨਾਂ ਨੇ ਵੀ ਮੁੱਖ ਮੋੜ ਲਿਆ ਸੀ ਕਿ ਕੋਈ ਨਾ ਕੋਈ ਪੈਸਾ ਮੰਗਣਗੇ, ਕੋਈ ਨਾ ਕੋਈ ਚੀਜ਼ ਮੰਗਣਗੇ, ਤਾਂ ਕਰਕੇ ਸਾਨੂੰ ਉਹਨਾਂ ਨੇ ਬੁਲਾਉਣਾ ਵੀ ਛੱਡਤਾ। ਤੇ ਉਹ ਭੈਣ ਦੱਸਦੀ ਕਿ ਸਮਾਂ ਗੁਜ਼ਰਦਾ ਆ, ਮੇਰੀ ਉਮਰ 19 ਸਾਲ ਦੀ ਹੋ ਜਾਂਦੀ, 19-20 ਸਾਲ ਦੀ, ਤੇ ਮਾਤਾ ਨੂੰ ਹੁਣ ਫਿਕਰ ਸਤਾਉਣ ਲੱਗਦੀ ਆ ਕਿ ਜਿਹੜੀ ਮੇਰੀ ਬੱਚੀ ਆ ਉਹ ਜਵਾਨ ਹੋ ਗਈ ਆ, ਇਹਦਾ ਵਿਆਹ ਵੀ ਕਰਨਾ ਹੈ। ਕਹਿੰਦੇ ਕਿ ਮਾਤਾ ਜਿਹੜੀ ਹੈ ਕੋਸ਼ਿਸ਼ਾਂ ਕਰਦੀ ਹੈ, ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਬੇਨਤੀ ਕਰਦੀ ਹੈ ਕਿ ਮੇਰੀ ਬੇਟੀ ਵਾਸਤੇ ਬਾਬਾ ਦੀਪ ਸਿੰਘ ਜੀ ਕੋਈ ਵਧੀਆ ਰਿਸ਼ਤਾ ਲੱਭੋ, ਵਧੀਆ ਰਿਸ਼ਤਾ ਭੇਜੋ, ਵੀ ਵਧੀਆ ਰਿਸ਼ਤਾ ਮਿਲੋ ਜਿੱਥੇ ਮੇਰੀ ਬੇਟੀ ਹਮੇਸ਼ਾ ਖੁਸ਼ ਰਵੇ, ਸੁਖੀ ਰਵੇ। ਸਾਧ ਸੰਗਤ ਜੀ, ਮਾਪਿਆਂ ਨੂੰ ਇਹ ਚੀਜ਼ ਦੀ ਫਿਕਰ ਹੁੰਦੀ ਹੈ ਕਿ ਉਹਨਾਂ ਦੀ ਧੀ ਜਿਹੜੀ ਹੈ ਹਮੇਸ਼ਾ ਖੁਸ਼ ਰਵੇ, ਅਗਲੇ ਘਰ ਜਾ ਕੇ ਦੁਖੀ ਨਾ ਹੋਵੇ, ਤੰਗ ਨਾ ਹੋਵੇ, ਪਰੇਸ਼ਾਨ ਨਾ ਹੋਵੇ। ਸੋ ਇਹ ਮਾਤਾ ਅਰਦਾਸਾਂ ਕਰਦੀ ਹੈ ਤੇ ਬਾਬਾ ਦੀਪ ਸਿੰਘ ਜੀ ਖੁਸ਼ ਹੁੰਦੇ ਨੇ, ਦਇਆ ਦੇ ਘਰ ਦੇ ਅੰਦਰ ਆਉਂਦੇ ਨੇ ਤੇ ਫਿਰ ਇੱਕ ਵਧੀਆ ਸੰਜੋਗ ਬੇਟੀ ਦਾ ਜਿਹਦੇ ਨਾਲ ਲਿਖਿਆ ਹੁੰਦਾ ਹੈ, ਫਿਰ ਉਹ ਰਿਸ਼ਤਾ ਹੁੰਦਾ ਹੈ ਤੇ ਵਿਆਹ ਦੀ ਡੇਟ ਨਿਯਤ ਹੋ ਜਾਂਦੀ ਹੈ ਵੀ ਅੱਜ ਤੋਂ 2 ਮਹੀਨੇ ਬਾਅਦ ਵਿਆਹ ਹੋਵੇਗਾ। ਕੋਈ ਡੇਟ ਸੀ, ਸੋ ਡੇਟ ਮੈਨੂੰ ਵਿਸਰ ਗਈ ਆ, ਉਹਨਾਂ ਮਾਤਾ ਭੈਣ ਨੇ ਡੇਟ ਵੀ ਦੱਸੀ ਸੀ। ਸੋ ਸਮਾਂ ਬੀਤਦਾ ਆ, ਗੁਜ਼ਰਦਾ ਆ, ਵਿਆਹ ਦੀ ਡੇਟ ਨੇੜੇ ਆਉਂਦੀ ਹੈ। ਮਾਤਾ ਬੜਾ ਔਖਾ ਕੰਮ ਕਰ ਕੁਰ ਕੇ, ਕਿਸੇ ਕੋਲ ਮਦਦ ਲੈਣੀ, ਪੈਸੇ ਜੋੜਦੀ ਹੈ ਕਿ ਮੈਂ ਆਪਣੀ ਬੱਚੀ ਦਾ ਵਿਆਹ ਕਰਨਾ ਹੈ। ਸਾਧ ਸੰਗਤ, ਮਾਤਾ ਬਾਬਾ ਦੀਪ ਸਿੰਘ ਦੇ ਅੱਗੇ ਵੀ ਬੇਨਤੀਆਂ ਕਰਦੀ ਹੈ ਲਗਾਤਾਰ। ਤੇ ਮਾਤਾ ਕਾਫੀ ਕੁਛ ਜੋੜ ਲੈਂਦੀ ਆ, ਪੈਸੇ ਜਮ੍ਹਾਂ ਕਰ ਲੈਂਦੀ ਹੈ, ਪਰ ਕੀ ਹੁੰਦਾ ਹੈ, ਪਰਮਾਤਮਾ ਦੀ ਖੇਡ ਬਣਦੀ ਹੈ ਕਿ ਜਿਹੜੀ ਮਾਤਾ ਏ, ਉਸ ਮਾਤਾ ਨੂੰ ਹਾਰਟ ਅਟੈਕ ਹੋ ਜਾਂਦਾ ਹੈ।
ਉਹ ਹਾਰਟ ਅਟੈਕ ਇੰਨਾ ਕੁ ਜ਼ਬਰਦਸਤ ਹੁੰਦਾ ਆ, ਇੰਨਾ ਕੁ ਖਤਰਨਾਕ ਹੁੰਦਾ ਹੈ ਕਿ ਮਾਤਾ ਜਿਹੜੀ ਆ ਬਿਲਕੁਲ ਬੇਹੋਸ਼ੀ ਦੀ ਹਾਲਾਤ ਵਿੱਚ ਹੋ ਜਾਂਦੀ ਆ, ਕੁਝ ਬੋਲਦੀ ਚਾਲਦੀ ਨਹੀਂ। ਜਿਹੜੀ ਭੈਣ ਹੈ ਉਹ ਗੁਆਂਢੀਆਂ ਦੀ ਮਦਦ ਦੇ ਨਾਲ ਆਪਣੀ ਮਾਂ ਨੂੰ ਹੋਸਪਿਟਲ ਲੈ ਕੇ ਜਾਂਦੀ ਆ, ਲਾਗੇ ਵਾਲੇ ਹੋਸਪਿਟਲ 'ਚ। ਉੱਥੇ ਜਾ ਕੇ ਥੋੜ੍ਹਾ ਬਹੁਤ ਇਲਾਜ ਹੁੰਦਾ ਅਤੇ ਉੱਥੋਂ ਪਤਾ ਲੱਗਦਾ ਕਿ ਮਾਤਾ ਨੂੰ ਹਾਰਟ ਅਟੈਕ ਹੋਇਆ। ਮਾਤਾ ਬਹੁਤ ਪਰੇਸ਼ਾਨ, ਮਾਤਾ ਦੀ ਧੜਕਣ ਜਿਹੜੀ ਆ ਉਹ ਵੀ ਬਿਲਕੁਲ ਕਦੀ ਅੱਪ ਜਾਵੇ, ਕਦੀ ਡਾਊਨ ਜਾਵੇ। ਭੈਣ ਦੱਸਦੀ ਕਿ ਅਸੀਂ ਸਾਰੇ ਡਰ ਗਏ। ਕਹਿੰਦੀ ਕਿ ਮੈਂ ਡਰ ਗਈ ਹਾਂ ਅਤੇ ਮੈਂ ਇਕੱਲੀ ਹਾਂ, ਅਤੇ ਮੈਂ ਜਿਹੜੀ ਕਹਿੰਦੀ ਗੁਆਂਢ 'ਚ ਮੇਰੇ ਆਂਟੀ ਸੀ, ਮੈਂ ਉਹਨੂੰ ਰੱਖਿਆ ਕਿ ਤੁਸੀਂ ਮੇਰੇ ਕੋਲ ਰਹੋ ਕਿ ਮੈਨੂੰ ਡਰ ਲੱਗਦਾ ਹੈ, ਪਤਾ ਨਹੀਂ ਕੀ ਹੋ ਜਾਣਾ। ਕਹਿੰਦੀ ਕਿ ਮੈਂ ਵੀ ਧੰਨ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਕਰਦੀ ਰਹਿੰਦੀ ਹਾਂ, ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਦੀ ਹਾਂ ਕਿ ਬਾਬਾ ਜੀ ਤੁਹਾਡੇ ਦਰ ਦੀ ਸੇਵਕ ਹੈ ਮੇਰੀ ਮਾਂ। ਮੈਂ ਸ਼ੁਰੂ ਤੋਂ ਜਦੋਂ ਦਾ ਜਨਮ ਲਿਆ ਆ, ਮੈਂ ਦੇਖਿਆ ਆ ਕਿ ਮਾਤਾ ਤੁਹਾਡੇ ਦਰ 'ਤੇ ਆਉਣਾ ਨਹੀਂ ਛੱਡਦੀ, ਕਿ ਹੁਣ ਤੁਸੀਂ ਰੱਖਿਆ ਕਰਨੀ ਹੈ ਕਿ ਮਾਤਾ ਤੋਂ ਬਿਨਾਂ ਮੇਰਾ ਕੋਈ ਨਹੀਂ। ਸਾਧ ਸੰਗਤ ਜੀ, ਡਾਕਟਰ ਆਪਣਾ ਇਲਾਜ ਕਰਦੇ ਨੇ, ਮਾਤਾ ਉੱਥੇ 2-3 ਦਿਨ ਐਡਮਿਟ ਰਹਿੰਦੀ ਹੈ, ਪਰ ਕੋਈ ਜ਼ਿਆਦਾ ਇੰਪਰੂਵਮੈਂਟ ਨਹੀਂ ਹੁੰਦੀ। ਡਾਕਟਰ ਕਹਿੰਦੇ ਕਿ ਅਸੀਂ ਇਲਾਜ ਕਰਤਾ ਆ ਜੋ ਕਰਨਾ ਸੀ ਅਤੇ ਮਾਤਾ ਹੁਣ ਇੰਪਰੂਵਮੈਂਟ ਹੋਏਗੀ, ਹੋਸ਼ ਆ ਗਈ ਹੈ ਮਾਤਾ ਨੂੰ, ਅਤੇ ਤੁਸੀਂ ਘਰ ਲੈ ਜਾਓ, ਉੱਥੇ ਜਾ ਕੇ ਮਾਤਾ ਨੂੰ ਮੈਡੀਸਨ ਦੇਈ ਜਾਏ ਅਤੇ ਮਾਤਾ ਇੰਪਰੂਵਮੈਂਟ ਹੋ ਜਾਏਗੀ। ਸਾਧ ਸੰਗਤ ਜੀ, ਉਦੋਂ ਮਾਤਾ ਮੰਜੇ 'ਤੇ ਪੈ ਗਈ ਅਤੇ ਉੱਧਰ ਵਿਆਹ ਦੀ ਡੇਟ ਨੇੜੇ ਆਈ ਜਾਂਦੀ ਹੈ ਅਤੇ ਵਿਆਹ ਦੀ ਡੇਟ ਨੇੜੇ ਆਉਂਦੀ ਹੈ, ਮਾਤਾ ਨੂੰ ਵੀ ਟੈਨਸ਼ਨ ਹੁੰਦੀ ਹੈ ਕਿ ਸਾਰਾ ਕਿਵੇਂ ਹੋਏਗਾ, ਕਿ ਮੈਂ ਮੰਜੇ 'ਤੇ ਪੈ ਗਈ ਹਾਂ ਅਤੇ ਹੁਣ ਵਿਆਹ ਵਾਲੀ ਕੁੜੀ ਆਪ ਕੰਮ ਥੋੜ੍ਹੀ ਨਾ ਕਰੇਗੀ। ਅਤੇ ਸਾਧ ਸੰਗਤ, ਮਾਤਾ ਜਿਹੜੀ ਆ ਹੁਣ ਅਰਦਾਸਾਂ ਬੇਨਤੀਆਂ ਕਰਦੀ ਹੈ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ, ਬਾਬਾ ਦੀਪ ਸਿੰਘ ਜੀ ਕਿਰਪਾ ਕਰੋ, ਤੁਸੀਂ ਮੇਰੀ ਬੜੀ ਰੱਖਿਆ ਕੀਤੀ ਆ ਕਿ ਮੇਰੇ 'ਤੇ ਐਡਾ ਮਾੜਾ ਸਮਾਂ ਆਇਆ, ਐਡਾ ਵੱਡਾ ਝਟਕਾ ਲੱਗਾ, ਤੁਸੀਂ ਮੈਨੂੰ ਉੱਥੋਂ ਬਚਾ ਲਿਆ। ਅਤੇ ਬਾਬਾ ਦੀਪ ਸਿੰਘ ਜੀ ਹੁਣ ਮੈਨੂੰ ਜਲਦੀ ਤੁਰਦਾ ਫਿਰਦਾ ਕਰ ਦਿਓ, ਤੰਦਰੁਸਤ ਕਰ ਦਿਓ, ਤਾਂ ਜੋ ਮੈਂ ਆਪਣੀ ਬੱਚੀ ਦਾ ਵਿਆਹ ਆਪ ਵਿੱਚ ਰਹਿ ਕੇ ਤੰਦਰੁਸਤ ਹੋ ਕੇ ਕਰ ਸਕਾਂ। ਅਤੇ ਸਾਧ ਸੰਗਤ, ਮਾਤਾ ਇੱਦਾਂ ਅਰਦਾਸਾਂ ਬੇਨਤੀਆਂ ਕਰਦੀ ਹੈ ਅਤੇ ਬਾਬਾ ਦੀਪ ਸਿੰਘ ਜੀ ਨਿਹਾਲ ਹੁੰਦੇ ਨੇ, ਕਿਰਪਾ ਕਰਦੇ ਨੇ। ਕਿਉਂਕਿ ਸਾਧ ਸੰਗਤ ਜੀ, ਸੇਵਾ ਜਿਹੜੀ ਹੈ ਨਾ, ਜੇ ਕੋਈ ਇੱਕ ਕੌਲੀ ਚੁੱਕ ਕੇ ਵੀ ਲੰਗਰ ਦੇ ਵਿੱਚ ਸੇਵਾ ਕਰਦਾ ਆ, ਉਹ ਵੀ ਉਹਦੀ ਲਿਖੀ ਜਾਂਦੀ ਆ। ਅਸੀਂ ਭੁਲਾ ਸਕਦੇ ਹਾਂ ਕਿਸੇ ਦਾ ਅਹਿਸਾਨ ਜਾਂ ਕਿਸੇ ਦਾ ਉਪਕਾਰ, ਪਰ ਬਾਬਾ ਦੀਪ ਸਿੰਘ ਜੀ, ਸ਼ਹੀਦ ਸਿੰਘ, ਗੁਰੂ ਸਾਹਿਬਾਨ ਕਿਸੇ ਦੀ ਸੇਵਾ ਦਾ, ਕਿਸੇ ਦੇ ਬਾਣੀ ਪੜ੍ਹਨ ਦਾ ਇੱਕ ਤਿਲ ਮਾਤਰ ਜਿੰਨਾ ਵੀ ਮਤਲਬ ਉਪਕਾਰ ਨਹੀਂ ਭੁਲਾਉਂਦੇ ਵੀ ਇਹਨੇ ਆਹ ਸੇਵਾ ਕੀਤੀ ਆ। ਇੱਕ ਇੱਕ ਚੀਜ਼ ਲਿਖੀ ਜਾਂਦੀ ਆ ਸਾਧ ਸੰਗਤ। ਉਸ ਮਾਤਾ ਨੇ ਤੇ ਸਾਰੀ ਉਮਰ ਹੀ ਸੇਵਾ ਕੀਤੀ ਆ, ਉਹਨੂੰ ਬਾਬਾ ਦੀਪ ਸਿੰਘ ਜੀ ਕਿਵੇਂ ਇਕੱਲਿਆਂ ਛੱਡ ਦਿੰਦੇ, ਕਿਵੇਂ ਉਹਦਾ ਸਾਥ ਛੱਡ ਦਿੰਦੇ। ਸੋ ਸਾਧ ਸੰਗਤ ਜੀ, ਮਾਤਾ ਨੇ ਕਦੀ ਕੋਈ ਇੱਛਾ ਨਹੀਂ ਰੱਖੀ ਬਾਬਾ ਦੀਪ ਸਿੰਘ ਜੀ ਦੇ ਅੱਗੇ। ਹੁਣ ਇੱਕ ਚੀਜ਼ ਮੰਗੀ ਆ, ਕਹਿੰਦੀ ਕਿ 7 ਦਿਨ ਰਹਿੰਦੇ ਆ ਮੇਰੀ ਧੀ ਦੇ ਵਿਆਹ ਦੇ ਵਿੱਚ, ਬਾਬਾ ਦੀਪ ਸਿੰਘ ਜੀ ਉਹਦੇ ਤੋਂ ਪਹਿਲਾਂ ਮੈਨੂੰ ਤੰਦਰੁਸਤ ਕਰ ਦਿਓ। ਤੁਹਾਡੀ ਅੱਗੇ ਤੁਹਾਡੀ ਬੇਟੀ ਜਿਹੜੀ ਅਰਦਾਸ ਕਰਦੀ ਆ, ਬੇਨਤੀ ਕਰਦੀ ਆ ਕਿ ਤੁਹਾਡੇ ਤੋਂ ਬਿਨਾਂ ਮੈਨੂੰ ਕੋਈ ਤੰਦਰੁਸਤ ਨਹੀਂ ਕਰ ਸਕਦਾ। ਆਹ ਜਿਹੜੀ ਮੈਡੀਸਨ ਡਾਕਟਰਾਂ ਨੇ ਦਿੱਤੀ ਆ, ਮੈਂ ਇਹ ਵੀ ਨਹੀਂ ਖਾਣੀ ਹੁਣ। ਉਹ ਭੈਣ ਦੱਸਦੀ ਆ ਕਿ ਇੱਦਾਂ ਮੇਰੀ ਮਾਤਾ ਨੇ ਅਰਦਾਸ ਕੀਤੀ ਮੇਰੇ ਸਾਹਮਣੇ, ਮੰਜੇ 'ਤੇ ਲੰਮੇ ਪਏ ਪਏ ਨੇ। ਕਹਿੰਦੀ ਕਿ ਇੱਦਾਂ ਅਰਦਾਸ ਕਰਦੀ, ਮਾਤਾ ਦੀ ਅੱਖਾਂ 'ਚ ਹੰਝੂ ਵੀ ਆ ਜਾਂਦੇ ਨੇ। ਕਹਿੰਦੀ ਕਿ ਮੈਂ ਹੌਸਲਾ ਦਿੰਦੀ ਹਾਂ ਆਪਣੀ ਮਾਂ ਨੂੰ ਕਿ ਮਾਂ ਕੋਈ ਗੱਲ ਨਹੀਂ, ਸਭ ਕੁਛ ਹੋ ਜਾਣਾ ਆ, ਬਾਬਾ ਦੀਪ ਸਿੰਘ ਜੀ ਨੇ ਕਿਰਪਾ ਕਰ ਦੇਣੀ ਹੈ, ਤੂੰ ਬਿਲਕੁਲ ਤੰਦਰੁਸਤ ਹੋ ਜਾਣਾ।
ਕਹਿੰਦੇ ਕਿ 2-3 ਦਿਨ ਨਿਕਲਦੇ ਨੇ, ਮਾਤਾ ਜਿਹੜੀ ਆ ਹੌਲੀ ਹੌਲੀ ਇੰਪਰੂਵਮੈਂਟ ਮਾਤਾ ਦੀ ਹੋਣੀ ਸ਼ੁਰੂ ਹੋ ਜਾਂਦੀ ਆ। ਤੇ ਕੀ ਹੁੰਦਾ ਕਿ ਮਾਤਾ ਬਿਲਕੁਲ ਤੰਦਰੁਸਤ ਹੋ ਜਾਂਦੀ ਹੈ, ਤੁਰਨ ਫਿਰਨ ਲੱਗ ਜਾਂਦੀ ਤੇ ਮਾਤਾ ਬਿਲਕੁਲ ਕੰਮ ਆਪਣਾ ਆਪ ਕਰਨ ਲੱਗ ਜਾਂਦੀ ਹੈ ਸਾਰਾ। ਤੇ ਵਿਆਹ ਦੀਆਂ ਸਾਰੀਆਂ ਤਿਆਰੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਕਹਿੰਦੀ ਬਾਬਾ ਦੀਪ ਸਿੰਘ ਜੀ ਇੰਨੇ ਨਿਹਾਲ ਹੁੰਦੇ ਨੇ, ਕਿਰਪਾ ਹੁੰਦੀ ਹੈ ਬਾਬਾ ਦੀਪ ਸਿੰਘ ਜੀ ਦੀ ਕਿ ਸਾਡਾ ਜਿਹੜਾ ਵਿਆਹ ਹੈ ਮੇਰਾ, ਕਹਿੰਦੀ ਕਿ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਮੇਰੀ ਮਾਂ ਜਿਹੜੀ ਹੈ ਵਿੱਚ ਰਹਿ ਕੇ ਤੰਦਰੁਸਤ ਹੋ ਕੇ ਵਧੀਆ ਕਰ ਦਿੰਦੀ ਹੈ। ਵਧੀਆ ਮੇਰੀ ਮਾਂ ਜਿਹੜੀ ਆ ਖੁਸ਼ ਹੋ ਜਾਂਦੀ ਆ ਜਦੋਂ ਮੇਰਾ ਰਿਸ਼ਤਾ ਹੋ ਜਾਂਦਾ। ਤੇ ਹੁਣ ਮਾਤਾ ਕਹਿੰਦੀ ਕਿ ਮੈਂ ਬਾਬਾ ਦੀਪ ਸਿੰਘ ਜੀ ਤੁਸੀਂ ਮੈਨੂੰ ਇਹ ਸਮਾਂ ਦਿੱਤਾ ਕਿ ਮੈਂ ਆਪਣੀ ਧੀ ਦਾ ਵਿਆਹ ਕਰ ਦਿੱਤਾ, ਮੈਂ ਆਪਣੀ ਜ਼ਿੰਮੇਵਾਰੀ ਤੋਂ ਹੁਣ ਸੁਰਖਰੂ ਹੋ ਗਈ ਹਾਂ। ਹੁਣ ਬਾਬਾ ਦੀਪ ਸਿੰਘ ਜੀ ਮੈਂ ਤੁਹਾਡੇ ਦਰ 'ਤੇ ਜਿੰਨਾ ਮੇਰੀ ਜ਼ਿੰਦਗੀ ਬਚੀ ਆ, ਦਿਨਾਂ 'ਚ ਬਚੀ ਆ ਜਾਂ ਸਾਲਾਂ 'ਚ ਬਚੀ ਹੈ ਜਾਂ ਮਹੀਨਿਆਂ 'ਚ ਬਚੀ ਹੈ, ਮੈਂ ਤੁਹਾਡੇ ਦਰ 'ਤੇ ਰਹਿ ਕੇ ਸੇਵਾ ਕਰਨੀ ਹੈ। ਸਵੇਰੇ ਮਾਤਾ ਨੇ ਜਾਣਾ, ਸ਼ਾਮ ਨੂੰ ਸੇਵਾ ਕਰਕੇ ਘਰ ਆਉਣਾ। ਸੋ ਸਾਧ ਸੰਗਤ ਜੀ ਇੰਨੀ ਸੇਵਾ ਉਸ ਮਾਤਾ ਨੇ ਕੀਤੀ। ਮਾਤਾ ਸੇਵਾ ਕਰ ਕਰਕੇ ਆਪਣੀ ਧੀ ਦਾ ਵਿਆਹ ਕੀਤਾ, ਇਕੱਲੀ ਨੇ ਆਪਣੀ ਧੀ ਨੂੰ ਪਾਲਿਆ ਤੇ ਫਿਰ ਉਹਦਾ ਵਿਆਹ ਕੀਤਾ ਤੇ ਬੜਾ ਵਧੀਆ ਵਿਆਹ ਹੋਇਆ ਤੇ ਧੀ ਨੂੰ ਵੀ ਵਧੀਆ ਅੱਗੇ ਘਰ ਮਿਲਿਆ। ਕਿਉਂਕਿ ਸਾਧ ਸੰਗਤ ਜੀ ਜਿਹੜਾ ਸ਼ਹੀਦਾਂ ਨਾਲ ਜੁੜ ਜਾਂਦਾ ਹੈ, ਬਾਬਾ ਦੀਪ ਸਿੰਘ ਜੀ ਦੇ ਨਾਲ ਜੁੜ ਜਾਂਦਾ ਹੈ, ਜਿਹੜਾ ਗੁਰੂ ਸਾਹਿਬ ਨਾਲ ਜੁੜ ਜਾਂਦਾ ਹੈ, ਫਿਰ ਸ਼ਹੀਦ ਸਿੰਘ ਉਹਦੀ ਲਾਜ ਰੱਖਦੇ ਨੇ, ਉਹਨੂੰ ਡੋਲਣ ਨਹੀਂ ਦਿੰਦੇ। ਉਹਦੇ 'ਤੇ ਮਾੜਾ ਸਮਾਂ ਆ ਵੀ ਜਾਵੇ ਤੇ ਉਹਨੂੰ ਬਾਂਹ ਤੋਂ ਫੜ ਕੇ ਉੱਥੋਂ ਆਪ ਕੱਢ ਲੈਂਦੇ ਨੇ। ਸੋ ਇੱਦਾਂ ਉਸ ਮਾਤਾ 'ਤੇ ਬਾਬਾ ਦੀਪ ਸਿੰਘ ਜੀ ਨੇ ਕਿਰਪਾ ਕੀਤੀ, ਤੰਦਰੁਸਤ ਕੀਤਾ ਉਹਨੂੰ ਤੇ ਉਹਦੀ ਧੀ ਦਾ ਵਧੀਆ ਵਿਆਹ ਹੋਇਆ, ਆਨੰਦ ਕਾਰਜ ਹੋਇਆ। ਸੋ ਸਾਧ ਸੰਗਤ ਜੀ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਸੋ ਅੱਜ ਵਾਲੀ ਜਿਹੜੀ ਸਾਖੀ ਸੀ ਉਹ ਇੱਕ ਭੈਣ ਦੱਸਦੀ ਹੈ ਕਿ ਉਹਦੀ ਮਾਂ ਦੇ ਨਾਲ ਤੇ ਸਾਡੇ ਸਾਰੇ ਪਰਿਵਾਰ ਦੇ ਨਾਲ ਕਿਵੇਂ ਬਾਬਾ ਦੀਪ ਸਿੰਘ ਜੀ ਸ਼ਹੀਦ ਸਿੰਘ ਵਰਤੇ। ਸੋ ਸਾਧ ਸੰਗਤ ਜੀ ਤੁਸੀਂ ਵੀ ਜਿਸ ਕਿਸੇ ਨਾਲ ਵੀ ਬਾਬਾ ਦੀਪ ਸਿੰਘ ਜੀ ਇੱਦਾਂ ਵਰਤਦੇ ਨੇ, ਉਹ ਆਪਣੀਆਂ ਹੱਡ ਬੀਤੀਆਂ ਤੁਸੀਂ ਦੱਸ ਸਕਦੇ ਹੋ। ਤੁਸੀਂ ਮਤਲਬ ਕਮੈਂਟ ਬਾਕਸ ਵਿੱਚ ਦੱਸ ਦਿਓ, ਫਿਰ ਤੁਹਾਨੂੰ ਨੰਬਰ ਦੇ ਦਿੱਤਾ ਜਾਏਗਾ ਤੇ ਤੁਸੀਂ ਆਪਣੀ ਹੱਡ ਬੀਤੀ ਦੱਸ ਸਕਦੇ ਹੋ। ਤੇ ਸਾਧ ਸੰਗਤ ਜੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਦੇਖਿਆ ਕਰੋ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਵੱਧ ਤੋਂ ਵੱਧ ਸੰਗਤ ਜਿਹੜੀ ਆ ਉਹ ਲਾਹਾ ਲੈ ਸਕੇ ਕਿ ਕਿਵੇਂ ਕਿ ਕੋਈ ਨਾ ਕੋਈ ਸਾਧ ਸੰਗਤ ਜੀ ਐਸਾ ਦੁਖੀ ਹੁੰਦਾ ਹੀ ਹੈ, ਕਿਉਂਕਿ ਦੁਖੀ ਸਾਰੇ ਹੀ ਆ, ਕੋਈ ਦੱਸ ਦਿੰਦਾ ਆ, ਕੋਈ ਲੁਕਾ ਕੇ ਰੱਖ ਲੈਂਦਾ, ਕੋਈ ਰੌਲਾ ਪਾ ਦਿੰਦਾ ਹੈ। ਸੋ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਕਿਰਪਾ ਕਰਦੇ ਨੇ, ਸਭ ਦੀਆਂ ਸੁਣਦੇ ਨੇ, ਬਸ ਸੁਣਾਉਣ ਵਾਲਾ ਚਾਹੀਦਾ, ਸੁਣਾਉਣ ਵਾਲਾ ਚਾਹੀਦਾ ਹੈ, ਬਾਬਾ ਦੀਪ ਸਿੰਘ ਜੀ ਸੁਣਦੇ ਨੇ। ਸੋ ਸਾਧ ਸੰਗਤ ਜੀ ਆਓ ਜਪੋ ਬਾਬਾ ਦੀਪ ਸਿੰਘ ਜੀ ਦੇ ਨਾਮ ਨੂੰ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।